ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ, ਜਿਹੜੀ ਸੁੱਚਾ ਸੂਰਮਾ ਫਿਲਮ ਬੱਬੂ ਮਾਨ ਨੇ ਬਣਾਈ ਹੈ, ਉਹਦਾ ਬਜਟ ਤਕਰੀਬਨ ਬਾਰਾਂ ਕਰੋੜ ਹੈ। ਦਸ ਕਰੋੜ ਫਿਲਮ ਤੇ ਲੱਗਾ ਬਣਾਉਣ ਤੇ, ਦੋ ਕਰੋੜ ਪ੍ਰਮੋਸ਼ਨ ਤੇ ਲਾਤਾ। ਬਾਰਾਂ ਕਰੋੜ ਦਾ ਬਜਟ ਹੈ ਤੇ ਬਹੁਤ ਵੱਡੇ ਘਾਟੇ ਵਿੱਚ ਉਹ ਫਿਲਮ ਜਾ ਚੁੱਕੀ ਹੈ, ਫਲੋਪ ਹੋ ਚੁੱਕੀ ਹੈ। ਉਹਨੇ ਪੈਸੇ ਵੀ ਪੂਰੇ ਨਹੀਂ ਕਰਨੇ। ਤੇ ਫਲੋਪ ਕਿਉਂ ਹੋਈ ਹੈ ਫਿਲਮ, ਉਹਦੇ ਤੇ ਮੈਂ ਗੱਲਬਾਤ ਕਰਨੀ ਹੈ। ਪਹਿਲਾਂ ਨਾ ਆਹ ਬੱਬੂ ਮਾਨ ਦੀ ਇੱਕ ਛੋਟੀ ਜਿਹੀ ਕਲਿੱਪ ਹੈ, ਇਹ ਸੁਣ ਲਓ।
ਜਿਹਦੇ 'ਚ ਕਿਸੇ ਦਾ ਐਮ ਪੀ ਥ੍ਰੀ ਪਾਇਆ ਕਰਾਂ ਤੇ ਯੂਟਿਊਬ ਵਾਲਾ ਕੱਢ ਕੇ ਦੱਸ ਦਿਆ ਕਰਾਂ ਵੀ ਇਹ ਸਾਢੇ ਤਿੰਨ ਲੱਖ ਸੀ, ਇਹ ਦੋ ਲੱਖ ਸੀ। ਅਸੀਂ ਤੁਹਾਡੇ ਮੂਹਰੇ ਕੀ ਦਾਅਵਾ ਕਰਦੇ ਹਾਂ? ਆਪਦਾ ਕਿਰਦਾਰ ਬੰਦਾ ਬਿਲਡ ਕਰਦਾ ਜੀ, ਚਾਰ ਸੱਜਣ ਸੁਣਦੇ ਆ, ਮੈਂ ਕਰਦਾ ਕਰਦਾ। ਸਵੇਰੇ ਆਪਾਂ ਕਹਿੰਦੇ ਵੀ ਮੈਂ ਗੁਰੂ ਘਰੇ ਮੱਥਾ ਟੇਕਿਆ ਸੀ, ਤੇ ਸਭ ਤੋਂ ਵੱਡਾ ਝੂਠ ਤਾਂ ਅਸੀਂ ਬੋਲ ਰਹੇ ਹਾਂ ਕਿ ਗਾਣਾ ਪੰਜ ਲੱਖ ਨੇ ਸੁਣਿਆ ਤੇ ਦਿਖਾ ਦਿੱਤਾ ਪੰਜਾਹ ਲੱਖ। ਸਾਡੇ ਨਾਲੋਂ ਝੂਠਾ ਕੌਣ ਹੋਊਗਾ ਯਾਰ? ਫਿਰ ਅਸੀਂ ਕਿਉਂ, ਅਸੀਂ ਉਹਨਾਂ ਲੋਕਾਂ ਨੂੰ ਕਿਉਂ ਲਾਜ ਲਾਉਂਦੇ ਹਾਂ ਜਿਹੜੇ ਜਿਹੜੇ ਜਿਨ੍ਹਾਂ ਨੇ ਏਡੇ ਏਡੀਆਂ ਘਾਲਣਾ ਘਾਲੀਆਂ, ਗੱਲਾਂ ਭਗਤ ਸਿੰਘ ਦੀਆਂ ਤੇ ਕਰਾਉਣੀਆਂ ਕਲਿੱਕਾਂ। ਯਾਰ ਇਹ ਗੱਲ ਸ਼ੋਭਾ ਦਿੰਦੀ ਆਪਾਂ ਨੂੰ? ਅਸੀਂ ਤਾਂ ਕਦੇ ਫੇਕ ਕਲਿੱਕ ਕਰਾਈ ਨਹੀਂ, ਫਿਰ ਵੀ ਜਾ ਖੜਦਾ ਪਹਿਲੇ ਦੂਜੇ ਤੇ, ਹੈ ਨਾ? ਬਹੁਤ ਲੋਕ ਚੀਕਾਂ ਮਾਰਦੇ ਆ, ਆਹ ਤਾਂ ਕਲਿੱਕਾਂ ਦਾ। ਜਿੱਦਣ ਇਹ ਸੌਫਟਵੇਅਰ ਆ ਗਿਆ ਨਾ ਵਿੱਚ ਆ ਜਾਣਾ। ਵੈਸੇ ਤਾਂ ਦੋ ਚਾਰ ਸਾਇੰਟਿਸਟ ਮੇਰੇ ਦੋਸਤ ਆ, ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਇੱਕ ਐਪ ਬਣਾ ਕੇ ਦਿਓ, ਤੁਸੀਂ ਜਿੰਨੇ ਮਰਜ਼ੀ ਪੈਸੇ ਲੈ ਲਓ, ਜਿਹਦੇ 'ਚ ਕਿਸੇ ਦਾ ਐਮ ਪੀ ਥ੍ਰੀ ਪਾਇਆ ਕਰਾਂ ਤੇ ਯੂਟਿਊਬ ਵਾਲਾ ਕੱਢ ਕੇ ਦੱਸ ਦਿਆ ਕਰਾਂ ਵੀ ਇਹ ਸਾਢੇ ਤਿੰਨ ਲੱਖ ਸੀ, ਦੋ ਲੱਖ ਸੀ।
ਹੁਣ ਤੁਸੀਂ ਇਹ ਜਿਹੜਾ ਕਲਿੱਪ ਹੈ ਸੁਣ ਲਿਆ, ਇਹਦੇ ਤੇ ਮੈਂ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਜਿਹੜੇ ਪ੍ਰੋਡਿਊਸਰ ਪੰਜਾਬੀ ਫਿਲਮੇ ਫਿਲਮਾਂ ਤੇ, ਪੰਜਾਬੀ ਸਿਨੇਮਾ ਤੇ ਫਿਲਮ ਫਿਲਮਾਂ ਬਣਾਉਂਦੇ ਨੇ, ਜਾਣੀ ਕਿ ਪੰਜਾਬੀ ਸਿਨੇਮੇ ਦੀ ਖਾਤਰ, ਤੇ ਉਹਨਾਂ ਦਾ ਇੱਕ ਬਿਜ਼ਨਸ ਹੈ। ਮੈਂ ਕਹਿੰਦਾ ਹਰੇਕ ਬੰਦੇ ਦਾ ਬਿਜ਼ਨਸ ਹੈ, ਬਿਜ਼ਨਸ ਹੋਣਾ ਚਾਹੀਦਾ, ਉਹਨਾਂ ਦਾ ਕਾਰੋਬਾਰ ਹੈ, ਕਰੋੜਾਂ ਰੁਪਈਆ ਲਾਉਂਦੇ ਨੇ ਉਹ। ਤੇ ਫਿਲਮ ਦੇ ਨਾਲ ਤਕਰੀਬਨ ਤਕਰੀਬਨ ਤਿੰਨ ਚਾਰ ਸੌ ਕਿਰਦਾਰ ਜੁੜਿਆ ਹੁੰਦਾ ਹੈ। ਤੇ ਉਹ ਕਿਰਦਾਰ ਬਾਰੇ ਤੁਹਾਨੂੰ ਪਤਾ ਹੈ, ਕੋਈ ਕੈਮਰਾ ਟੀਮ ਹੁੰਦੀ ਹੈ, ਸੋਸ਼ਲ ਮੀਡੀਆ ਹੁੰਦਾ, ਐਕਟਰ ਹੁੰਦਾ, ਡਾਇਰੈਕਟਰ ਹੁੰਦਾ, ਠੀਕ ਹੈ, ਬਹੁਤ ਕੁਛ ਉਹਦੇ ਵਿੱਚ ਹੁੰਦਾ। ਤੇ ਜਿਹੜੇ ਪ੍ਰੋਡਿਊਸਰ ਨੇ ਉਹ ਕਰੋੜਾਂ ਰੁਪਈਆ ਫਿਲਮਾਂ ਤੇ ਲਾਉਂਦੇ ਨੇ, ਪੰਜ ਸੱਤ ਕਰੋੜ ਰੁਪਈਆ ਨੋਰਮਲ ਜਿਹੀ ਗੱਲ ਹੈ ਪੰਜਾਬੀ ਫਿਲਮ ਤੇ ਲੱਗਣਾ। ਕਈਆਂ ਫਿਲਮਾਂ ਤੇ ਪੰਦਰਾਂ ਕਰੋੜ ਤੱਕ, ਪੱਚੀ ਕਰੋੜ ਤੱਕ ਵੀ ਪੰਜਾਬੀ ਫਿਲਮਾਂ ਤੇ ਲੱਗਿਆ ਹੋਇਆ। ਹੁਣ ਜਿਹੜੀ ਇਹ ਸੁੱਚਾ ਸੂਰਮਾ ਫਿਲਮ ਹੈ, ਇਹ ਫਲੋਪ ਹੋਣ ਦਾ ਕਾਰਨ ਕੀ ਹੈ? ਜੇ ਕੋਈ ਪ੍ਰੋਡਿਊਸਰ ਮੇਰੀ ਗੱਲਬਾਤ ਸੁਣਦਾ ਹੋਵੇ, ਮੈਨੂੰ ਚਾਰ ਪੰਜ ਪ੍ਰੋਡਿਊਸਰਾਂ ਨੇ ਫੋਨ ਕੀਤੇ ਹੈ ਕਿ ਤੁਸੀਂ ਇਹ ਫਿਲਮ ਤੇ ਕੁਝ ਆਪਣੇ ਵੱਲੋਂ ਗਲਤ ਟੀਕਾ ਟਿੱਪਣੀ ਕੀਤੀ ਹੈ।
ਤੇ ਮੈਂ ਅੱਜ ਗੱਲ ਕਲੀਅਰ ਕਰ ਦਿੰਦਾ, ਜਿੰਨੀਆਂ ਵੀ ਪੰਜਾਬੀ ਫਿਲਮਾਂ ਬਣੀਆਂ ਨੇ ਬੱਬੂ ਮਾਨ ਨੂੰ ਛੱਡ ਕੇ, ਉਹਨਾਂ ਦੀ ਜਿਹੜੀ ਟੀਮ ਹੁੰਦੀ ਹੈ ਉਹਦੇ ਵਿੱਚ ਰਾਈਟਰ ਆ ਜਾਂਦਾ ਹੈ, ਡਾਇਰੈਕਟਰ ਆ ਜਾਂਦਾ ਹੈ, ਐਕਟਰ ਆ ਜਾਂਦਾ ਹੈ, ਐਕਟਰਸ ਆ ਜਾਂਦੀ ਹੈ ਤੇ ਜਾਂ ਹੋਰ ਸੋਸ਼ਲ ਮੀਡੀਆ ਟੀਮ ਆ ਜਾਂਦੀ ਹੈ। ਤਕਰੀਬਨ ਤਕਰੀਬਨ ਜਦੋਂ ਉਹ ਪ੍ਰਮੋਸ਼ਨ ਕਰਦੇ ਨੇ, ਉਹ ਹਰ ਗੱਲ ਮਿਣ ਕੇ, ਤੋਲ ਕੇ, ਮਾਪ ਕੇ ਬੋਲਦੇ ਨੇ, ਵੱਧ ਘੱਟ ਨਹੀਂ ਕੁਝ ਬੋਲਦੇ। ਹੁਣ ਜਿਹੜਾ ਇਹ ਬੱਬੂ ਮਾਨ ਦੀ ਤੁਹਾਨੂੰ ਮੈਂ ਕਲਿੱਪ ਸੁਣਾਈ ਹੈ, ਕਲਿੱਪ ਸੁਣਾਇਆ, ਇਹਦੇ ਵਿੱਚ ਕੀ ਕਹਿੰਦਾ? ਕਹਿੰਦਾ ਵੀ ਕੁਝ ਲੋਕ ਨੇ ਗਾਣਾ ਪੰਜ ਲੱਖ ਚੱਲਿਆ ਹੁੰਦਾ ਤੇ ਉਹਨੂੰ ਦਿਖਾ ਦਿੰਦੇ ਨੇ ਪੰਜ ਮਿਲੀਅਨ। ਇਹ ਗੱਲ ਕਹੀ ਹੈ ਨਾ। ਅਸੀਂ ਕਹਿੰਦਾ ਇਹ ਫੇਕ ਨਹੀਂ ਕਰਦੇ, ਅਸੀਂ ਸਭ ਕੁਝ ਰੀਅਲ ਕਰਦੇ ਹਾਂ। ਮਤਲਬ ਕਿ ਕਿ ਸਾਡੇ ਕੋਈ ਇਹੋ ਜਿਹੀ ਕਲਿੱਕ ਨਹੀਂ ਹੁੰਦੀ ਕਿ ਅਸੀਂ ਫੇਕ ਦਿਖਾਈਏ। ਦੂਜੀ ਗੱਲ ਕਹਿੰਦਾ ਕਹਿੰਦਾ ਕੋਈ ਇਹੋ ਜਿਹਾ ਸੌਫਟਵੇਅਰ ਆ ਜਾਵੇ ਤੇ ਮੈਂ ਕਹਿੰਦਾ ਵੇਖ ਸਕਾਂ ਕਿ ਸੱਚ ਕੀ ਹੈ, ਝੂਠ ਕੀ ਹੈ। ਹੁਣ ਇਹਨੂੰ ਬੇਵਕੂਫ ਨੂੰ ਪਹਿਲੀ ਗੱਲ ਤਾਂ ਇਹ ਨਹੀਂ ਪਤਾ ਵੀ ਜਿਹੜਾ YouTube ਹੈ ਉਹ ਵੀ ਸੌਫਟਵੇਅਰ ਹੈ। ਤੁਸੀਂ ਉਹਦੇ ਤੇ ਅਸਲ ਵਿਊ ਕਿੰਨੇ ਨੇ ਜਾਂ ਖਰੀਦੇ ਹੋਏ ਕਿੰਨੇ ਨੇ, ਉਹ ਦੇਖੇ ਜਾ ਸਕਦੇ। ਮੈਂ ਇੱਕ ਨਾਰਮਲ ਜਿਹਾ ਬੰਦਾ, ਮੈਨੂੰ ਬਹੁਤਾ ਪਤਾ ਨਹੀਂ, ਪਰ ਇੰਨੀ ਕੁ ਮੈਨੂੰ ਵੀ ਸਮਝ ਹੈਗੀ ਆ ਵੀ ਜਿਹੜੀ ਵੀਡੀਓ ਰੋਜ਼ ਚੱਲਦੀ ਹੈ ਉਹਦੇ ਤੇ ਕਿੰਨੇ ਵਿਊ ਆਏ ਨੇ, ਕਿੰਨੇ ਸਬਸਕ੍ਰਾਈਬਰ ਆਏ ਨੇ, ਕਿੰਨੇ ਲੋਕਾਂ ਨੇ ਕਮੈਂਟ ਕੀਤੇ ਨੇ, ਕਿੰਨੇ ਲੋਕਾਂ ਨੇ ਲਾਈਕ ਕੀਤਾ। ਤੇ ਜੇ ਉਹਦੇ ਵਿੱਚ ਆਪਾਂ ਨਕਲੀ ਸਬਸਕ੍ਰਾਈਬਰ ਜੋੜੀਏ ਤੇ ਜਾਂ ਵਿਊ ਜੋੜੀਏ, ਉਹ ਤਕਰੀਬਨ ਵੀਡੀਓ ਦੇ ਵਿੱਚ ਪਤਾ ਲੱਗ ਜਾਂਦਾ ਵੀ ਨਕਲੀ ਕੀ ਅਸਲੀ ਕੀ ਹੈ। ਇਹਨੂੰ ਬੇਵਕੂਫ ਨੂੰ ਇੱਕ ਤਾਂ ਇਹ ਨਹੀਂ ਪਤਾ। ਦੂਜੀ ਗੱਲ, ਇਹ ਜਬੜੀਆਂ ਮਾਰੀ ਜਾਂਦਾ ਹੈ, ਫਿਲਮ ਫਲੌਪ ਹੋਣ ਦਾ ਕਾਰਨ ਕੀ ਹੈ? ਕਹਿੰਦਾ ਮੇਰੀ ਸਾਇੰਟਿਸਟਾਂ ਦੇ ਨਾਲ ਗੱਲਬਾਤ ਹੋਈ ਹੈ ਕਿ ਇਹੋ ਜਿਹਾ ਸੌਫਟਵੇਅਰ ਬਣਾ ਕੇ ਦਿਓ। ਹੁਣ ਪਹਿਲਾਂ ਇਹ ਦੱਸੋ ਵੀ ਜਿਹੜਾ ਸੌਫਟਵੇਅਰ ਨੇ ਉਹ ਇੰਜੀਨੀਅਰ ਬਣਾਉਂਦੇ ਆ, ਜਿਹੜੇ YouTube ਦੇ ਨਾਲ ਸੰਬੰਧ ਰੱਖਦੇ ਨੇ, ਕੰਪਿਊਟਰ ਤੋਂ ਜਾਣਕਾਰ ਨੇ, ਜਾਂ ਸਾਇੰਟਿਸਟ ਬਣਾਉਂਦੇ ਆ? ਜਿਹੜੇ ਬੰਦੇ ਨੂੰ ਸਾਇੰਟਿਸਟ ਤੇ ਇੰਜੀਨੀਅਰ ਦੇ ਵਿੱਚ ਫਰਕ ਨਹੀਂ ਦਿਸ ਰਿਹਾ ਤੇ ਉਹਨੂੰ ਸਾਡੇ ਪੰਜਾਬ ਦੀਆਂ ਭੇਡਾਂ ਉਸਤਾਦ ਕਹੀ ਜਾਂਦੀਆਂ ਨੇ। ਇਹ ਜਬੜੀਆਂ ਇਹਨੇ ਮਾਰੀਆਂ ਨੇ ਪ੍ਰਮੋਸ਼ਨ ਵੇਲੇ, ਬੜਾ ਕੁਝ ਇਹਨੇ ਹੋਰ ਵੀ ਬਕਿਆ ਉੱਥੇ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ YouTube ਵੀ ਇੱਕ ਸੌਫਟਵੇਅਰ ਹੈ, ਜਿੱਤ ਤੁਸੀਂ ਸਭ ਕੁਝ ਰਿਸਰਚ ਕਰਕੇ ਦੇਖ ਸਕਦੇ ਹੋ, ਫੇਕ ਕੀ ਹੈ, ਅਸਲ ਕੀ ਹੈ, ਸਭ ਕੁਝ ਪਤਾ ਲੱਗ ਜਾਂਦਾ ਹੈ। ਹੁਣ ਤੁਸੀਂ ਦੇਖੋ ਵੀ ਸਾਇੰਟਿਸਟ ਕੀ ਹੁੰਦੇ ਨੇ ਤੇ ਦੂਜੇ ਪਾਸੇ ਇੰਜੀਨੀਅਰ ਕੀ ਹੁੰਦਾ। ਸੌਫਟਵੇਅਰ ਬਣਾਉਣਾ ਉਹ ਇੰਜੀਨੀਅਰ ਦਾ ਕੰਮ ਹੈ, ਜਿਹਨੇ ਕੰਪਿਊਟਰ ਦਾ ਡਿਪਲੋਮਾ ਕੀਤਾ ਹੋਵੇ ਉਹਨੂੰ ਪਤਾ ਹੈ। ਸਾਇੰਟਿਸਟ ਨੂੰ ਕੀ ਪਤਾ ਇਹਦੇ ਬਾਰੇ? ਇਹ ਬੱਬੂ ਮਾਨ ਦਾ ਤੁਹਾਨੂੰ ਮੈਂ ਕਲਿੱਪ ਸੁਣਾਇਆ। ਤੇ ਜੇ ਕੋਈ ਮੇਰੀ ਪ੍ਰੋਡਿਊਸਰ ਗੱਲ ਸੁਣਦਾ ਹੋਵੇ ਨਾ, ਜੋ ਤੁਸੀਂ ਫਿਲਮ ਬਣਾਉਂਦੇ ਹੋ ਪੰਜਾਬੀ, ਤਾਂ ਤੁਸੀਂ ਉਦੋਂ ਇਹ ਦੇਖ ਲਿਆ ਕਰੋ ਵੀ ਜੇ ਪ੍ਰਮੋਸ਼ਨ ਕਰਨ ਵੇਲੇ ਤੁਹਾਡਾ ਐਕਟਰ ਆ ਗਿਆ, ਤੁਹਾਡਾ ਡਾਇਰੈਕਟਰ ਆ ਗਿਆ, ਤੁਹਾਡਾ ਰਾਈਟਰ ਆ ਗਿਆ, ਤੁਹਾਡੀ ਐਕਟਰਸ ਆ ਗਈ, ਤੁਹਾਡੀ ਸੋਸ਼ਲ ਮੀਡੀਆ ਟੀਮ ਆ ਗਈ, ਉਹਨੂੰ ਕਿਹਾ ਕਰੋ ਵੀ ਤੋਲ ਮਾਪ ਕੇ ਬੋਲੇ ਮੀਡੀਆ ਦੇ ਸਾਹਮਣੇ। ਤੇ ਇਹ ਫਿਲਮ ਫਲੋਪ ਹੋਣ ਦਾ ਕਾਰਨ ਇਹ ਹੈ ਵੀ ਆਹ ਬੱਬੂ ਮਾਨ ਨੇ ਜਬਲੀਆਂ ਮਾਰੀਆਂ ਨੇ, ਇਹਨੂੰ ਪਤਾ ਨਹੀਂ ਕਿਸੇ ਗੱਲ ਦਾ। ਜਿਹਨੂੰ ਜਿਹੜੇ ਬੰਦੇ ਨੂੰ ਸਾਇੰਟਿਸਟ ਦਾ ਤੇ ਇੰਜੀਨੀਅਰ ਦਾ ਪਤਾ ਨਹੀਂ, ਤੇ ਉਹ ਬੰਦੇ ਨੂੰ ਤੁਸੀਂ ਉਸਤਾਦ ਕਹੀ ਜਾਂਦੇ ਹੋ, ਕਿੱਡੀ ਵੱਡੀ ਬੇਵਕੂਫੀ ਹੈ। ਹੁਣ ਜਿਹੜੇ ਪ੍ਰੋਡਿਊਸਰ ਨੇ ਉਹ ਪਿੱਟਦੇ ਆ, ਬਾਰਾਂ ਕਰੋੜ ਰੁਪਏ ਫਿਲਮ ਤੇ ਲਾਤਾ, ਫਿਲਮ ਫਲੋਪ ਹੋ ਗਈ, ਘਾਟੇ ਵਿੱਚ ਗਈ। ਕੀ ਹੋ ਰਿਹਾ ਇਹ? ਯਾਨੀ ਕਿ ਮੈਨੂੰ ਇਦਾਂ ਲੱਗਦਾ ਵੀ ਸ਼ਾਇਦ ਫਿਲਮ ਠੀਕ ਬਣ ਗਈ ਸੀ, ਥੋੜੀ ਬਹੁਤੀ ਤੱਕ ਉਨੀ ਇੱਕੀ ਘਾਟ ਹੁੰਦੀ ਹੁੰਦੀ ਹੈ, ਹਰੇਕ ਚੀਜ਼ ਵਿੱਚ ਹੁੰਦੀ ਹੈ, ਪਰਫੈਕਟ ਕੋਈ ਨਹੀਂ ਹੁੰਦਾ, ਕੋਈ ਵੀ ਬੰਦਾ ਪੂਰਾ ਪਰਫੈਕਟ ਕੰਮ ਨਹੀਂ ਕਰ ਸਕਦਾ। ਪਰ ਜਦੋਂ ਪ੍ਰਮੋਸ਼ਨ ਹੋਈ, ਜਿੰਨੀਆਂ ਬੱਬੂ ਮਾਨ ਨੇ ਜਬਲੀਆਂ ਮਾਰੀਆਂ ਨੇ ਪ੍ਰਮੋਸ਼ਨ ਕਰਨ ਵੇਲੇ, ਇਹ ਫਿਲਮ ਫਲਾਪ ਹੋਣ ਦਾ ਕਾਰਨ ਹੈ। ਜੇ ਕੋਈ ਪ੍ਰੋਡਿਊਸਰ ਸੁਣਦਾ ਹੋਵੇ ਤਾਂ ਇਹ ਗੱਲਾਂ ਨੂੰ ਧਿਆਨ ਵਿੱਚ ਰੱਖ ਲਿਓ। ਵੈਸੇ ਤਾਂ ਜਿਹੜੀਆਂ ਫਿਲਮਾਂ ਵਿੱਚ ਸੱਭਿਆਚਾਰ ਨਹੀਂ ਹੁੰਦਾ ਜਾਂ ਪਖੰਡਵਾਦ ਤੇ ਬਣਦੀਆਂ ਨੇ, ਮਿਥਿਹਾਸ ਕਹਾਣੀਆਂ ਤੇ ਬਣਦੀਆਂ ਨੇ, ਉਹਨਾਂ ਫਿਲਮਾਂ ਦੇ ਨਾਲ ਮੈਂ ਵੈਸੇ ਹੀ ਸਹਿਮਤ ਨਹੀਂ ਹੈਗਾ। ਜੇ ਕੋਈ ਤੁਸੀਂ ਸਮਾਜ ਦੇ ਲਈ ਸੱਭਿਆਚਾਰਕ ਜਾਂ ਕਮੇਡੀ ਫਿਲਮ ਬਣਾਉਂਦੇ ਹੋ, ਮੈਂ ਸਹਿਮਤ ਹੁੰਦਾ, ਪਰ ਉਹ ਪੈਸਾ ਲਾਉਣ ਲਾਉਣ ਵਾਲੇ ਪ੍ਰੋਡਿਊਸਰਾਂ ਨੂੰ ਬੇਨਤੀ ਹੈ ਕਿ ਆਪਣੀ ਟੀਮ ਜਿਹੜੀ ਸੋਸ਼ਲ ਮੀਡੀਆ ਹੋਵੇ ਤੇ ਜਾਂ ਕੋਈ ਡਾਇਰੈਕਟਰ ਹੋਵੇ, ਐਕਟਰ ਹੋਵੇ, ਐਕਟਰਸ ਹੋਵੇ, ਜਿੰਨੇ ਵੀ ਪ੍ਰਮੋਸ਼ਨ ਕਰਨ ਵਾਲੇ ਹੁੰਦੇ ਨੇ, ਉਹਨਾਂ ਨੂੰ ਥੋੜਾ ਜਿਹਾ ਸਮਝਾ ਲਿਆ ਕਰੋ ਵੀ ਜਬਲੀਆਂ ਨਾ ਮਾਰਿਓ ਲੋਕਾਂ ਦੇ ਸਾਹਮਣੇ, ਲੋਕ ਸਭ ਕੁਝ ਜਾਣਦੇ ਨੇ। ਇਹ ਸੁੱਚਾ ਸੂਰਮਾ ਫਿਲਮ ਜੇ ਫਲੋਪ ਹੋਈ ਹੈ ਨਾ, ਤੇ ਜਿਹਨੇ ਬਣਾਈ ਹੈ, ਭਾਵ ਜਿਹਦਾ ਮੇਨ ਰੋਲ ਸੀ ਬੱਬੂ ਮਾਨ ਦਾ, ਉਹਨੇ ਜਵਲੀਆਂ ਮਾਰ ਕੇ ਹੀ ਫਲੋਪ ਕਰਾਈ ਹੈ ਇਹ ਫਿਲਮ। ਇਹ ਗੱਲ ਚੇਤੇ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।